ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD ਚੌਵੀ। ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ। ਦੇਖੋ ਕਿਵੇਂ ਫਿਲੌਰ ਸ਼ਹਿਰ ਅੰਦਰ ਜੋ ਮੰਡੀਰ ਵੱਲੋਂ ਅਵਾਰਾਗਰਦੀ ਕਰਦੇ ਸਮੇਂ ਸਕੂਟਰ ਮੋਟਰਸਾਈਕਲਾਂ ਦੇ ਪਟਾਕੇ ਵਜਾਏ ਜਾਂਦੇ ਸਨ ਤੇ ਬਿਨਾਂ ਕੰਮ ਤੋਂ ਲੜਕੀਆਂ ਦੇ ਸਕੂਲ ਦੇ ਅੱਗੇ ਪਿੱਛੇ ਗੇੜੀਆਂ ਮਾਰੀ ਜਾਂਦੇ ਸਨ, ਉਹਨਾਂ ਦੇ ਖਿਲਾਫ ਇਲਾਕੇ ਦੇ ਲੋਕਾਂ ਦੀ ਡਿਮਾਂਡ ਤੇ ਬਹੁਤ ਵੱਡਾ ਐਕਸ਼ਨ ਟ੍ਰੈਫਿਕ ਪੁਲਿਸ ਵੱਲੋਂ ਰੂਟੀਨ ਵਹੀਕਲ ਮੋਟਰ ਐਕਟ ਅਧੀਨ ਲਗਾਇਆ ਗਿਆ ਬਹੁਤ ਹੀ ਵੱਡਾ ਨਾਕਾ। ਇਸ ਮੌਕੇ ਤਿੰਨ ਬੁਲਟ ਮੋਟਰਸਾਈਕਲਾਂ ਦੇ ਚਲਾਨ ਕੀਤੇ ਗਏ ਅਤੇ ਇਸ ਤੋਂ ਇਲਾਵਾ ਗਿਆਰਾਂ ਮੋਟਰਸਾਈਕਲ ਬੰਦ ਕੀਤੇ ਗਏ, ਹੋਰ ਵੀ ਅਨੇਕਾਂ ਚਲਾਨ ਕੀਤੇ ਗਏ। ਬੜੀ ਹੀ ਸਖਤੀ ਦੇ ਨਾਲ ਟ੍ਰੈਫਿਕ ਪੁਲਿਸ ਨੇ ਆਪਣਾ ਰੁਖ ਅਪਣਾਇਆ ਅਤੇ ਕਿਸੇ ਨੂੰ ਵੀ ਨਹੀਂ ਬਖਸ਼ਿਆ। ਜਿਨ੍ਹਾਂ ਦੇ ਕਾਗਜ਼ ਨਹੀਂ ਸੀ, ਉਹਨਾਂ ਦੇ ਵੀ ਚਲਾਨ ਕੀਤੇ ਗਏ। ਨਾਬਾਲਗ ਬੱਚਿਆਂ ਦੇ, ਜਿਨ੍ਹਾਂ ਦੇ ਕੋਲ ਲਾਇਸੈਂਸ ਨਹੀਂ ਸੀ, ਬਹੁਤ ਹੀ ਘੱਟ ਉਮਰ ਦੇ ਬੱਚਿਆਂ ਨੂੰ ਵਾਰਨਿੰਗ ਦਿੱਤੀ ਗਈ ਅਤੇ ਖਾਸ ਤੌਰ ਤੇ ਉਹਨਾਂ ਦੇ ਮਾਤਾ ਪਿਤਾ ਨੂੰ ਆਖਿਆ ਗਿਆ ਕਿ ਜੇਕਰ ਬੱਚੇ ਕੋਈ ਗਲਤੀ ਕਰਦੇ ਸਨ ਤਾਂ ਸਜ਼ਾ ਉਹਨਾਂ ਦੇ ਮਾਤਾ ਪਿਤਾ ਨੂੰ ਮਿਲੇਗੀ, ਸਿੱਧਾ ਭੇਜਿਆ ਜਾਵੇਗਾ, ਜੇਲ੍ਹ ਕੀਤਾ ਜਾਵੇਗਾ, ਬਹੁਤ ਵੱਡਾ ਜੁਰਮਾਨਾ। ਵੇਖਦੇ ਹਾਂ ਕਿਵੇਂ ਫਿਲੌਰ ਤੋਂ ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ, ਕਿਵੇਂ ਕਰਦੀ ਹੈ ਟ੍ਰੈਫਿਕ ਪੁਲਿਸ ਫਿਲੌਰ ਦੀ ਚਲਾਨ ਤੇ ਚਲਾਨ। ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਹਾਂਜੀ, ਸਾਨੂੰ ਅਸੀਂ ਰੂਟੀਨ ਵਰਕ ਦੇ ਵਿੱਚ ਡੇਲੀ ਜਿਹੜੇ ਵੀ ਸਾਨੂੰ ਅਫਸਰਾਂ ਦੇ ਹੁਕਮ ਮਿਲਦੇ ਆ, ਉਹਨਾਂ ਦੇ ਮੁਤਾਬਕ ਵੱਖ-ਵੱਖ ਜਗ੍ਹਾ 'ਤੇ ਨਾਕੇ ਲਗਾ ਲਗਾ ਕੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਅਸੀਂ ਉਹਨਾਂ ਦੇ ਚਲਾਨ ਕੱਟ ਰਹੇ ਹਾਂ, ਜਿਹੜੇ ਵੀ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਹੇ ਆ। ਅੱਜ ਵੀ ਅਸੀਂ ਇੱਥੇ ਗਰਲ ਸਕੂਲ ਦੇ, ਸਰਕਾਰੀ ਗਰਲ ਸਕੂਲ ਦੇ ਸਾਹਮਣੇ ਨਾਕਾ ਲਾਇਆ ਹੈ। ਇੱਥੇ ਵੀ ਅਸੀਂ ਕਾਫੀ ਚਲਾਨ ਕੱਟੇ ਨੇ ਜਿਹੜੇ ਕਿ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰ ਰਹੇ ਸੀ। ਇਹਦੇ ਵਿੱਚੋਂ ਅਸੀਂ ਤਿੰਨ ਬੁਲਟ ਮੋਟਰਸਾਈਕਲ ਜਿਹੜੇ ਆ, ਜਿਹੜੇ ਪਟਾਕੇ ਮਾਰਦੇ ਸੀਗੇ, ਉਹਨਾਂ ਦੇ ਅਸੀਂ ਚਲਾਨ ਕੀਤੇ ਜੇ। ਉਸ ਤੋਂ ਬਾਅਦ ਅਸੀਂ ਗਿਆਰਾਂ ਮੋਟਰਸਾਈਕਲ ਬੰਦ ਕੀਤੇ ਆ ਜਿਨ੍ਹਾਂ ਨੇ ਕੋਈ ਵੀ ਡਾਕੂਮੈਂਟ ਵਗੈਰਾ ਨਹੀਂ ਸੀ ਰੱਖਿਆ ਹੋਇਆ। ਉਸ ਤੋਂ ਬਾਅਦ ਅਸੀਂ ਟੋਟਲ ਅੱਜ ਅਸੀਂ ਤੇਈ ਚਲਾਨ ਹੁਣ ਤੱਕ ਕੱਟ ਦਿੱਤੇ ਆ। ਫਿਲਹਾਲ ਸਾਡਾ ਨਾਕਾ ਹਲੇ ਜਾਰੀ ਹੈ। ਤਾਂ ਇਹ ਉਹ ਚਲਾਨ ਕੱਟੇ ਗਏ ਨੇ ਜਿਹੜੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰ ਰਹੇ ਆ, ਜਿਨ੍ਹਾਂ ਦੇ ਕੋਲ ਕੋਈ ਡਾਕੂਮੈਂਟਸ ਨਹੀਂ ਸੀਗਾ। ਬਾਕੀ ਦੂਸਰਾ ਇਹਨਾਂ ਨੂੰ ਜਿੰਨੇ ਵੀ ਹੁੱਲੜਬਾਜ਼ੀ ਕਰ ਰਹੇ ਜਵਾਨ, ਉਹਨਾਂ ਨੂੰ ਕਾਫੀ ਨੱਥ ਪੈ ਗਈ ਆ। ਦੋ ਤਿੰਨ ਤਿੰਨ ਦਿਨ ਤੋਂ ਅਸੀਂ ਲਗਾਤਾਰ ਇੱਥੇ ਨਾਕਾ ਲਾ ਰਹੇ ਹਾਂ। ਜਿਹੜਾ ਵੀ ਸਕੂਲ ਦਾ ਮਾਹੌਲ ਜਿਹੜਾ ਕੋਈ ਖਰਾਬ ਹੋ ਰਿਹਾ ਸੀ, ਉਹ ਬਿਲਕੁਲ ਸੁਧਾਰ ਹੋ ਗਿਆ ਉਹਦੇ ਵਿੱਚ। ਬਾਕੀ ਸਨੈਚਿੰਗ ਵਗੈਰਾ ਉਹਨਾਂ 'ਤੇ ਕਾਫੀ ਕੰਟਰੋਲ ਹੋਇਆ।
ਠੀਕ ਹੈ ਸਰ, ਜਿਹੜਾ ਤੁਸੀਂ ਦੋ ਦਿਨ ਤੋਂ ਨਾਕਾ ਲਗਾਇਆ ਹੈਗਾ, ਤੁਹਾਡੇ ਕੰਮ ਦੀ ਕਾਫੀ ਲੋਕਾਂ ਨੇ ਸ਼ਲਾਘਾ ਕੀਤੀ ਹੈਗੀ ਆ ਵੀ ਇਹੋ ਜਿਹੇ ਨਾਕੇ ਹਰ ਰੋਜ਼ ਲੱਗਣੇ ਚਾਹੀਦੇ ਆ। ਇਹ ਜਿਹੜੇ ਨਾਕੇ ਆ ਲਗਾਤਾਰ ਇੱਦਾਂ ਜਾਰੀ ਰਹਿਣਗੇ?
ਹਾਂਜੀ, ਫਿਲਹਾਲ ਜੋ ਅਫਸਰਾਂ ਨੇ ਟੀਮਾਂ ਬਣਾ ਦਿੱਤੀਆਂ ਗਈਆਂ ਜੇ, ਇਹ ਬਿਲਕੁਲ ਰੂਟੀਨ ਦੇ ਵਿੱਚ ਇਸ ਤਰ੍ਹਾਂ ਹੀ ਚੱਲਣਗੀਆਂ। ਹਾਲੇ ਤੱਕ ਕੋਈ ਵੀ ਇਹਨਾਂ ਨੂੰ ਤੋੜਨ ਵਾਲੀ ਕੋਈ ਗੱਲ ਨਹੀਂ ਹੈਗੀ। ਇਹ ਸਿਰਫ ਇਸ ਤਰ੍ਹਾਂ ਚੱਲਦਾ ਰਹੂਗਾ ਕੰਮ ਅਤੇ ਬਿਲਕੁਲ ਜਿਹੜਾ ਸ਼ਹਿਰ ਦੇ ਵਿੱਚ ਪੂਰਾ ਕੰਟਰੋਲ ਕੀਤਾ ਜਾਊਗਾ। ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ, ਉਹ ਜਿਹੜੀ ਆ ਸਾਰੀ ਹੱਲ ਕੀਤੀ ਜਾਊਗੀ। ਬਾਕੀ ਜਿਹੜਾ ਸਕੂਲਾਂ ਦਾ ਮਾਹੌਲ ਜਿਹੜਾ ਬਾਹਰ ਵਿਗੜਦਾ ਛੁੱਟੀ ਦੇ ਟਾਈਮ ਜਾਂ ਸਕੂਲ ਲੱਗਣ ਦੇ ਟਾਈਮ, ਉਹਦੇ ਵਿੱਚ ਕਾਫੀ ਸੁਧਾਰ ਹੋ ਗਿਆ।
ਕੋਈ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਵੀ ਪਾਏ ਗਏ?
ਨਹੀਂ, ਫਿਲਹਾਲ ਸਾਡੇ ਕੋਲ ਕੋਈ ਵੀ ਅਠਾਰਾਂ ਸਾਲ ਤੋਂ ਘੱਟ ਇਹੋ ਜਿਹਾ ਚਲਾਨ ਨਹੀਂ ਕੱਟਿਆ ਗਿਆ, ਨਾ ਕੋਈ ਇਹੋ ਜਿਹਾ ਬੱਚਾ ਕੋਈ ਆਇਆ। ਅਸੀਂ ਫਿਰ ਵੀ ਅਵੇਅਰਨੈਸ ਕਰਦੇ ਰਹਿੰਦੇ ਸਾਰਿਆਂ ਨੂੰ ਜਦੋਂ ਅਸੀਂ ਨਾਕਾ ਲਾਉਂਦੇ ਹਾਂ, ਸਾਰਿਆਂ ਨੂੰ ਅਵੇਅਰਨੈਸ ਕਰਦੇ ਰਹਿੰਦੇ ਹਾਂ ਵੀ ਅਠਾਰਾਂ ਸਾਲ ਤੋਂ ਘੱਟ ਕੋਈ ਵੀ ਬੱਚਾ ਜਿਹੜਾ ਵਹੀਕਲ ਨਾ ਚਲਾਵੇ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD ਚੌਵੀ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।